ਆ Bhagwant Mann ਦੇ ਨੀਂਹ ਪੱਥਰ ਹਰਭਜਨ ਸਿੰਘ ETO ਹੋ ਕੇ ਗਿਆ। ਸੜਕ ਦੇ ਮੈਂ ਹਾਲਾਤ ਦੱਸੇ ਆ 14 ਨਵੰਬਰ 2023। ਇਹਨਾਂ ਨੂੰ ਪੁੱਛ ਲਓ ਕਿ ਸੜਕ 3 ਮਹੀਨਿਆਂ ਦੇ ਬਾਅਦ ਵੀ ਨਾ ਤਾਂ ਸੜਕ ਬਣੀ, ਦੁਕਾਨਾਂ ਦੇ ਅੱਗੇ ਸੜਕ ਬਲਕਿ ਹੋਰ ਪੁੱਟ ਕੇ ਢੇਰ ਲਾਤਾ, ਔਰ ਜਿਹੜੀ ਲੁੱਕ ਪਈ ਵੀ ਆ, ਮੈਂ ਲੱਗਦਾ ਗੱਡੀ ਇੱਕ ਵਾਰੀ ਲੰਘਦੀ ਹੈ, ਲੁੱਕ ਨਾਲ ਹੀ ਟਾਇਰਾਂ ਦੇ ਨਾਲ ਚੰਬੜ ਜਾਂਦੀ ਹੈ। ਪਤਾ ਨਹੀਂ ਇਹੋ ਜਿਹੀ ਸੜਕ ਦੀ ਰਿਪੇਅਰ ਕੀਤੀ।
ਸੜਕ ਸਾਰੇ ਪੁੱਟ ਕੇ, ਸਗੋਂ ਚੰਗੀ ਭਲੀ ਸੜਕ ਪੁੱਟ ਕੇ ਖੱਡੇ ਪਾ ਗਏ ਆ। ਲੋਕਾਂ ਦਾ ਬੁਰਾ ਹਾਲ ਹੈ, ਇੱਥੇ ਐਕਸੀਡੈਂਟ ਕੇਸ ਆਮ ਹੁੰਦੇ ਆ।
ਮੰਤਰੀ ਦੇ ਨੀਂਹ ਪੱਥਰ ਰੱਖੇ ਤੋਂ 3 ਮਹੀਨੇ ਬਾਅਦ ਵੀ ਹਾਲਾਤ ਰਹਿਣੇ ਆ। ਮੁੱਖ ਮੰਤਰੀ ਦਾ ਨਾਮ ਲਿਖਿਆ ਹੋਵੇ ਤੇ ਜਿੱਥੇ ਪਹੁੰਚਦੇ ਨਹੀਂ ਉੱਥੇ ਹਾਲਾਤ ਵੇਖ ਲਓ ਕੀ ਬਣੇ ਪਏ।
ਥਾਂ-ਥਾਂ ਤੇ ਟੋਇਆਂ ਵਾਲੀ ਇਹ ਸੜਕ ਮਜੀਠਾ ਹਲਕੇ ਦੇ ਨਾਲ ਲੱਗਦੇ ਪਿੰਡ ਰੋੜੀ ਦੀ ਹੈ ਤੇ ਸੜਕ ਦੇ ਹਾਲਾਤ ਖੁਦ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦਿਖਾ ਰਹੇ ਨੇ ਤੇ ਮਾਨ ਦੇ ਮੰਤਰੀ ETO ਤੇ ਸਵਾਲ ਖੜੇ ਕਰ ਰਹੇ ਨੇ। ਲੋਕਾਂ ਨੇ ਇਲਜ਼ਾਮ ਲਗਾਇਆ ਕਿ ਪਹਿਲਾਂ ਸੜਕ ਚੰਗੀ ਸੀ, ਪਰ ਪੁੱਟ ਕੇ ਹੋਰ ਖਰਾਬ ਕਰ ਦਿੱਤੀ ਗਈ।
ਆ Bhagwant Mann ਦੇ ਨੀਂਹ ਪੱਥਰ ਹਰਭਜਨ ਸਿੰਘ ETO ਹੋ ਕੇ ਗਿਆ। ਸੜਕ ਦੇ ਮੈਂ ਹਾਲਾਤ ਦੱਸੇ ਆ 14 ਨਵੰਬਰ 2023। ਆ ਜ਼ਿੰਮੇਵਾਰ ਸੱਜਣ ਇੱਥੇ ਖਲੋਤੇ ਆ ਨਗਰ ਮਜੀਠੇ ਦੇ, ਇਹਨਾਂ ਨੂੰ ਪੁੱਛ ਲਓ ਕਿ ਸੜਕ 3 ਮਹੀਨਿਆਂ ਦੇ ਬਾਅਦ ਵੀ ਨਾ ਤਾਂ ਸੜਕ ਬਣੀ, ਦੁਕਾਨਾਂ ਦੇ ਅੱਗੇ ਸੜਕ ਬਲਕਿ ਹੋਰ ਪੁੱਟ ਕੇ ਢੇਰ ਲਾਤਾ, ਔਰ ਜਿਹੜੀ ਲੁੱਕ ਪਈ ਵੀ ਆ, ਮੈਂ ਲੱਗਦਾ ਗੱਡੀ ਇੱਕ ਵਾਰੀ ਲੰਘਦੀ ਹੈ, ਲੁੱਕ ਨਾਲ ਹੀ ਟਾਇਰਾਂ ਦੇ ਨਾਲ ਚੰਬੜ ਜਾਂਦੀ ਹੈ। ਪਤਾ ਨਹੀਂ ਇਹੋ ਜਿਹੀ ਸੜਕ ਦੀ ਰਿਪੇਅਰ ਕੀਤੀ। ਮੰਤਰੀ ਦੇ ਨੀਂਹ ਪੱਥਰ ਰੱਖੇ ਤੋਂ 3 ਮਹੀਨੇ ਬਾਅਦ ਵੀ ਹਾਲਾਤ ਰਹਿਣੇ ਆ। ਮੁੱਖ ਮੰਤਰੀ ਦਾ ਨਾਮ ਲਿਖਿਆ ਹੋਵੇ ਤੇ ਜਿੱਥੇ ਪਹੁੰਚਦੇ ਨਹੀਂ ਉੱਥੇ ਹਾਲਾਤ ਵੇਖ ਲਓ ਕੀ ਬਣੇ ਪਏ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਲਦ ਤੋਂ ਜਲਦ ਮਾੜੇ ਮਟੀਰੀਅਲ ਦੀ ਵਰਤੋਂ ਦੀ ਇਨਕੁਆਇਰੀ ਮਾਰਕ ਹੋਵੇ, ਵਿਜੀਲੈਂਸ ਅਫਸਰਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਔਰ ਮੰਤਰੀ ਸਾਹਿਬ ਜਿਹੜਾ ਆਪ ਇਹ ਨੀਂਹ ਪੱਥਰ ਰੱਖ ਕੇ ਗਏ ਆ, ਇੱਥੇ ਤੁਰੰਤ ਇਹ ਸੜਕ ਨੂੰ ਵਧੀਆ ਤਰੀਕੇ ਨਾਲ ਬਣਾਉਣ ਕਿ ਇਹਦੀ 10 ਸਾਲ ਇਹ ਸੜਕ ਚੱਲੀ ਆ, ਉਸ ਤਰ੍ਹਾਂ ਬਣੇ ਕਿ ਇਹ ਅਗਲੇ 10 ਸਾਲ ਵਧੀਆ ਰਹੇ।
ਜੋ ਉਦਘਾਟਨ ਕਰਕੇ ਗਏ ਆ, ਸੜਕ ਸਾਰੇ ਪੁੱਟ ਕੇ, ਸਗੋਂ ਚੰਗੀ ਭਲੀ ਸੜਕ ਪੁੱਟ ਕੇ ਖੱਡੇ ਪਾ ਗਏ ਆ। ਲੋਕਾਂ ਦਾ ਬੁਰਾ ਹਾਲ ਹੈ, ਇੱਥੇ ਐਕਸੀਡੈਂਟ ਕੇਸ ਆਮ ਹੁੰਦੇ ਆ। ਦੋ ਤਿੰਨ ਮੌਤਾਂ ਰੋੜੀ ਪਿੰਡ ਤੋਂ ਬੱਸ ਥੱਲੇ ਆ ਕੇ ਮਰ ਗਈਆਂ। ਇੰਨਾ ਕਿ ਬੁਰਾ ਹਾਲ ਆ, ਟਰੱਕ ਮੋਟਰਸਾਈਕਲ ਵਾਲਾ ਬੜਾ ਪਰੇਸ਼ਾਨ ਹੈ, ਸਾਰੀ ਦੁਨੀਆ ਪਰੇਸ਼ਾਨ ਹੈ। ਫਤਿਹਗੜ੍ਹ ਮਜੀਠੇ ਤੋਂ ਲੈ ਕੇ ਫਤਿਹਗੜ੍ਹ ਤੱਕ। ਮੁੜ ਕੇ ਕਿਸੇ ਨੇ ਸ਼ਕਲ ਹੀ ਨਹੀਂ ਵਿਖਾਈ ਜਦੋਂ ਦੀ ਇਹ ਨੀਂਹ ਪੱਥਰ ਰੱਖ ਕੇ।
ਇੱਧਰ ਵੀ ਮਾਰਦੇ ਨੇ ਜੀ।